Bandipora ਦੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਔਰ ਐਕਸ਼ਨ ਕੀਤਾ ਗਿਆ ਹੈ, ਐਕਸ਼ਨ ਕੀਤਾ ਗਿਆ ਹੈ। ਲਸ਼ਕਰ-ਏ-ਤੋਇਬਾ ਦੇ Top ਕਮਾਂਡਰ ਅਲਤਾਫ ਨੂੰ ਮੌਤ ਦੇ ਘਾਟ ਉਤਾਰਿਆ ਹੈ। ਚਾਰੇ ਪਾਸਿਓਂ ਇਸ ਇਲਾਕੇ ਨੂੰ ਭਾਰਤੀ ਫੌਜ ਨੇ ਘੇਰਾ ਪਾ ਦਿੱਤਾ ਹੈ, ਕਿਉਂਕਿ ਜਿਸ ਥਾਂ ਤੇ Top ਕਮਾਂਡਰ ਹੋਵੇ, ਉਸ ਥਾਂ ਤੇ ਉਸ ਦੀ ਸੈਨਾ ਵੀ ਹੁੰਦੀ ਹੈ। ਔਰ ਇਹ ਐਨਕਾਊਂਟਰ ਹਾਲੇ ਵੀ ਜਾਰੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੌਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਨਾਲ ਹਰ ਇੱਕ ਮੋੜ ਤੇ ਭਾਰਤੀ ਫੌਜ ਦੀ ਜਿਪਸੀ, ਭਾਰਤੀ ਫੌਜ ਦੀ ਟੁਕੜੀ ਖੜੀ ਹੈ, ਤਾਂ ਜੋ ਇਹਨਾਂ ਦੀ ਗ੍ਰਿਫਤਾਰੀ ਹੋ ਸਕੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਜਾਂ ਕਿਸੇ ਜੇਕਰ ਕਿਸੇ ਨੇ ਗੋਲਾਬਾਰੀ ਕੀਤੀ ਤਾਂ ਉਸ ਦਾ ਐਨਕਾਊਂਟਰ ਕੀਤਾ ਜਾਵੇ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤੀ ਫੌਜ ਨੇ ਅਲਤਾਫ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਲਸ਼ਕਰ-ਏ-ਤੋਇਬਾ ਦਾ Top ਕਮਾਂਡਰ ਅਲਤਾਫ, ਜੋ ਸੰਪਰਕ ਦੇ ਵਿੱਚ ਉਹਨਾਂ ਲੀਡਰਾਂ ਦੇ ਜੋ ਲਸ਼ਕਰ-ਏ-ਤੋਇਬਾ ਨੂੰ ਲੀਡ ਕਰਦੇ ਨੇ, ਜੋ ਲਸ਼ਕਰ-ਏ-ਤੋਇਬਾ ਜੋ ਪੂਰੀ ਭਾਰਤ ਦੇ ਅੰਦਰ ਅੱਤਵਾਦ ਫੈਲਾਉਣਾ ਚਾਹੁੰਦੇ ਨੇ, ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿਵਾਉਣਾ ਚਾਹੁੰਦੇ ਨੇ, ਪਰ ਹੁਣ ਉਹਨਾਂ ਦੀ ਖੈਰ ਨਹੀਂ ਹੈ।